ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। ਤੁਹਾਡਾ ਮੇਰੇ ਚੈਨਲ Punjabi Zaika ਤੇ ਸਵਾਗਤ ਹੈ। ਸੋ ਅੱਜ ਆਪਾਂ ਬਣਾਵਾਂਗੇ ਸਮੋਸੇ, ਪਕੌੜੇ, ਚਾਟ ਵਗੈਰਾ ਨਾਲ ਖਾਈ ਜਾਣ ਵਾਲੀ ਖੱਟੀ ਮਿੱਠੀ ਇਮਲੀ ਦੀ ਚਟਨੀ ਤੇ ਬਿਲਕੁਲ ਹੀ ਹਲਵਾਈ ਸਟਾਈਲ ਇਹ ਚਟਨੀ ਅਸੀਂ ਘਰੇ ਬਣਾ ਕੇ ਤਿਆਰ ਕਰਾਂਗੇ। ਚਲੋ ਹੁਣ ਅਸੀਂ ਆਪਣੀ ਅੱਜ ਦੀ ਰੈਸਪੀ ਸ਼ੁਰੂ ਕਰਦੇ ਹਾਂ। ਚਟਨੀ ਬਣਾਉਣ ਲਈ ਸਭ ਤੋਂ ਪਹਿਲਾਂ ਸਾਨੂੰ ਚਾਹੀਦੀ ਹੈ ਇਮਲੀ। ਇਮਲੀ ਮੈਂ ਇੱਥੇ ਇੱਕ ਕੱਪ ਲਿੱਤੀ ਹੈ। ਕੋਈ ਵੀ ਕੌਲੀ ਵਗੈਰਾ ਦਾ ਤੁਸੀਂ ਇਸਤੇਮਾਲ ਕਰ ਸਕਦੇ ਹੋ। ਇੱਕ ਕੌਲੀ ਲਈ ਹੈ ਤੇ ਇਹਦੇ ਵਿੱਚ ਹੁਣ ਅਸੀਂ ਗਰਮ ਪਾਣੀ ਪਾ ਕੇ ਇਸ ਨੂੰ ਸਾਈਡ ਤੇ ਰੱਖ ਦੇਣਾ ਪੰਦਰਾਂ ਤੋਂ ਵੀਹ ਮਿੰਟ ਲਈ। ਹੁਣ ਇੱਥੇ ਪੰਦਰਾਂ ਤੋਂ ਵੀਹ ਮਿੰਟ ਹੋ ਗਏ ਸੀਗੇ। ਹੁਣ ਤੁਸੀਂ ਵੇਖ ਸਕਦੇ ਹੋ ਜਿਹੜਾ ਇਮਲੀ ਦਾ ਰਸ ਹੈ ਵਧੀਆ ਢੰਗ ਨਾਲ ਪਾਣੀ ਦੇ ਵਿੱਚ ਚੰਗੀ ਤਰ੍ਹਾਂ ਘੁਲ ਗਿਆ ਹੈ। ਹੁਣ ਅਸੀਂ ਆਪਣੇ ਹੱਥਾਂ ਦੀ ਹੈਲਪ ਦੇ ਨਾਲ ਸਾਰਾ ਰਸ ਇਸਦਾ ਕੱਢ ਕੇ ਪਾਣੀ ਦੇ ਵਿੱਚ ਪਾ ਦੇਣਾ ਹੈ ਤੇ ਇੱਕ ਛਾਨਣੀ ਜਾਂ ਸਟ੍ਰੇਨਰ ਦੀ ਹੈਲਪ ਦੇ ਨਾਲ ਅਸੀਂ ਇਸ ਨੂੰ ਛਾਣ ਲੈਣਾ ਹੈ। ਹੁਣ ਤੁਸੀਂ ਵੇਖ ਸਕਦੇ ਹੋ ਸਾਰਾ ਜਿਹੜਾ ਅਸੀਂ ਪਾਣੀ ਹੈ ਪਹਿਲੇ ਛਾਨਣੀ ਵਿੱਚ ਪਾ ਲੈਣਾ ਹੈ ਤੇ ਜਿਹੜੇ ਇਸਦੇ ਬੀਜ ਹੈ ਨਾ, ਇਸ ਨੂੰ ਆਪਣੇ ਹੱਥਾਂ ਦੀ ਹੈਲਪ ਨਾਲ ਇਸਦਾ ਅਸੀਂ ਸਾਰਾ ਜਿਹੜਾ ਰਸ ਹੈ ਹੋਰ ਕੱਢ ਦੇਣਾ ਹੈ। ਹੁਣ ਤੁਸੀਂ ਵੇਖ ਸਕਦੇ ਹੋ ਮੋਸਟਲੀ ਜਿਹੜਾ ਇਹਦਾ ਰਸ ਹੈ ਸਾਰਾ ਛਾਨਣੀ ਵਿੱਚੋਂ ਚਲਾ ਗਿਆ ਹੈ। ਹੁਣ ਅਸੀਂ ਇਹਦੇ ਵਿੱਚ ਥੋੜ੍ਹਾ ਜਿਹਾ ਹੋਰ ਪਾਣੀ ਐਡ ਕਰਨਾ ਹੈ। ਅਸੀਂ ਚਾਰ ਤੋਂ ਪੰਜ ਵਾਰ ਆਪਣੀ ਆਹ ਵਾਲੀ ਹੀ ਪ੍ਰੋਸੈਸ ਕਰਨੀ ਹੈ, ਜਿਹਦੇ ਨਾਲ ਸਾਡੀ ਇਮਲੀ ਦਾ ਜਿਹੜਾ ਸਾਰਾ ਰਸ ਹੈ ਨਿਕਲ ਜਾਵੇ ਚੰਗੀ ਤਰ੍ਹਾਂ। ਤੇ ਫਿਰ ਹੁਣ ਅਸੀਂ ਇਸ ਤੋਂ ਬਾਅਦ ਇਸ ਨੂੰ ਰੱਖਣਾ ਹੈ ਗੈਸ 'ਤੇ। ਹੁਣ ਮੈਂ ਸਾਰਾ ਰਸਾ ਜਿਵੇਂ ਤੁਸੀਂ ਵੇਖ ਸਕਦੇ ਹੋ ਕੱਢ ਲਿਆ ਨਾ। ਹੁਣ ਅਸੀਂ ਆਪਣੀ ਪਤੀਲੀ ਨੂੰ ਰੱਖ ਦੇਵਾਂਗੇ ਗੈਸ 'ਤੇ ਤੇ ਫਲੇਮ ਤੁਸੀਂ ਪਹਿਲਾਂ ਹਾਈ ਰੱਖਿਓ ਤੇ ਜਦੋਂ ਇਸ ਦੇ ਵਿੱਚ ਬੋਇਲ ਆ ਜਾਵੇਗਾ ਨਾ, ਫਿਰ ਅਸੀਂ ਆਪਣੀ ਗੈਸ ਦੀ ਫਲੇਮ ਕਰ ਦੇਣੀ ਮੀਡੀਅਮ 'ਤੇ ਤੇ ਇਸ ਨੂੰ ਅਸੀਂ ਚੰਗੀ ਤਰ੍ਹਾਂ ਪਕਾਉਣਾ ਹੈ ਪੰਦਰਾਂ ਤੋਂ ਵੀਹ ਮਿੰਟ, ਜਦੋਂ ਤੱਕ ਇਹ ਗਾੜੀ ਨਹੀਂ ਹੋ ਜਾਂਦੀ ਉਦੋਂ ਤੱਕ ਅਸੀਂ ਪਕਾਉਣਾ ਹੈ। ਹੁਣ ਤੁਸੀਂ ਇੱਥੇ ਵੇਖ ਸਕਦੇ ਹੋ ਕਿੰਨਾ ਸੋਹਣਾ ਇਸਦਾ ਬੋਇਲ ਆ ਰਿਹਾ ਹੈ ਤੇ ਵਧੀਆ ਢੰਗ ਨਾਲ ਇਹ ਪੱਕ ਰਹੀ ਹੈ। ਹਜੇ ਥੋੜ੍ਹੀ ਪਤਲੀ ਹੈ ਨਾ, ਪਹਿਲਾਂ ਅਸੀਂ ਇਸ ਨੂੰ ਥੋੜ੍ਹਾ ਜਿਹਾ ਪਕਾਵਾਂਗੇ, ਪੰਜ ਤੋਂ ਦਸ ਮਿੰਟ ਅਸੀਂ ਇਸ ਸਟੇਜ 'ਤੇ ਪਕਾਵਾਂਗੇ। ਹੁਣ ਤੁਸੀਂ ਵੇਖ ਸਕਦੇ ਹੋ ਪਤਾ ਲੱਗ ਰਿਹਾ ਸੌਸਪੈਨ 'ਤੇ ਪਹਿਲਾਂ ਉੱਪਰ ਨਿਸ਼ਾਨ ਬਣੇ ਹੋਏ, ਹੁਣ ਨੀਚੇ ਆ ਗਈ ਹੈ, ਥੋੜ੍ਹੀ ਹਾਫ ਰਹਿ ਗਈ ਹੈ। ਹੁਣ ਸਭ ਤੋਂ ਪਹਿਲਾਂ ਅਸੀਂ ਇਹਦੇ ਵਿੱਚ ਪਾਉਣੀ ਹੈ ਚੀਨੀ। ਚੀਨੀ ਇੱਥੇ ਮੈਂ ਡੇਢ ਕੌਲੀ ਪਾਈ ਹੈ ਤੇ ਨਾਲ ਹੀ ਅੱਧਾ ਚਮਚ ਕਸ਼ਮੀਰੀ ਲਾਲ ਮਿਰਚ ਦਾ ਪਾਊਡਰ, ਅੱਧਾ ਚਮਚ ਜੀਰਾ ਪਾਊਡਰ, ਥੋੜ੍ਹਾ ਜਿਹਾ ਗਰਮ ਮਸਾਲਾ ਤੇ ਥੋੜ੍ਹੇ ਜਿਹੇ ਪਾ ਦੇਣੇ ਵਿੱਚ ਮਗਜ਼। ਤੇ ਚੀਨੀ ਦੀ ਜਿਹੜੀ ਰੇਸ਼ੋ ਹੈ ਨਾ, ਜਿਵੇਂ ਤੁਹਾਨੂੰ ਮੈਂ ਕਿਹਾ ਸੀ ਇੱਕ ਕੌਲੀ ਲਿੱਤੀ ਹੈ ਇਮਲੀ ਦੀ, ਤਾਂ ਇਹਦੇ ਵਿੱਚ ਡੇਢ ਕੌਲੀ ਚੀਨੀ ਪੈ ਜਾਂਦੀ ਹੈ ਤੇ ਘੱਟ ਵੱਧ ਤੁਸੀਂ ਆਪਣੇ ਅਕੋਰਡਿੰਗ ਬਾਅਦ 'ਚ ਚੈੱਕ ਕਰਕੇ ਵੀ ਪਾ ਸਕਦੇ ਹੋ, ਪਰ ਡੇਢ ਕੌਲੀ ਦੇ ਵਿੱਚ ਪੈ ਹੀ ਜਾਂਦੀ ਹੈ। ਤੇ ਇੱਥੇ ਮੈਂ ਲੈ ਰਹੀ ਹਾਂ ਇੱਕ ਚਮਚ ਭਰ ਕੇ ਕੋਰਨਫਲੋਰ, ਇਸ ਦੇ ਜਿਹੜੀ ਥੋੜ੍ਹੀ ਥਿਕਨੈਸ ਵਧਾਉਣ ਲਈ। ਪਤਲੀ ਹੈ ਨਾ, ਇਸ ਦੀ ਥਿਕਨੈਸ ਕੋਰਨਫਲੋਰ ਨਾਲ ਹੀ ਵਧੇਗੀ। ਇਸ ਵਿੱਚ ਅਸੀਂ ਹੁਣ ਪਾਉਣਾ ਹੈ ਇਮਲੀ ਦਾ ਪਾਣੀ ਤੇ ਇਸ ਨੂੰ ਚੰਗੀ ਤਰ੍ਹਾਂ ਹੁਣ ਅਸੀਂ ਕਰ ਦੇਣਾ ਮਿਕਸ। ਇਸ ਵਿੱਚ ਲੰਪਸ ਬਿਲਕੁਲ ਨਹੀਂ ਰਹਿਣੇ ਚਾਹੀਦੇ। ਅਗਰ ਤੁਹਾਨੂੰ ਲੱਗੇ ਕਿ ਤੁਹਾਡੇ ਕੋਰਨਫਲੋਰ 'ਚ ਲੰਪਸ ਨੇ ਤਾਂ ਤੁਸੀਂ ਇਸ ਨੂੰ ਛਾਨਣੀ ਨਾਲ ਛਾਣ ਕੇ ਪਾਇਓ। ਹੁਣ ਮੈਂ ਇਸ ਨੂੰ ਚੰਗੀ ਤਰ੍ਹਾਂ ਇੱਕ ਹੀ ਡਾਇਰੈਕਸ਼ਨ ਵਿੱਚ ਮਿਕਸ ਕਰ ਦੇਣਾ। ਦੇਖੋ ਕਿੰਨੀ ਈਜ਼ੀਲੀ ਘੁਲ ਰਿਹਾ ਹੈ। ਜੇ ਅਸੀਂ ਇੱਕ ਡਾਇਰੈਕਸ਼ਨ ਵਿੱਚ ਘੋਲਦੇ ਨਾ ਤਾਂ ਬਹੁਤ ਵਧੀਆ ਘੁਲ ਜਾਂਦਾ ਇਹ। ਹੁਣ ਇਹ ਚੰਗੀ ਤਰ੍ਹਾਂ ਮਿਕਸ ਹੋ ਗਿਆ ਹੈ। ਹੁਣ ਅਸੀਂ ਇਸ ਨੂੰ ਪਾ ਦੇਣਾ ਆਪਣੇ ਇਮਲੀ ਵਿੱਚ, ਜਿਹੜੀ ਅਸੀਂ ਚਟਨੀ ਤਿਆਰ ਕਰੀ ਆ।
ਅਗਰ ਤੁਹਾਨੂੰ ਲੱਗੇ ਚ ਲੰਪਸ ਨੇ ਤਾਂ ਤੁਸੀਂ ਪਲੀਜ਼ ਐਵੇਂ ਨਾ ਐਡ ਕਰ ਦਿਓ, ਸਟ੍ਰੇਨਰ ਨਾਲ ਇਸ ਨੂੰ ਛਾਣ ਕੇ ਹੀ ਐਡ ਕਰਿਓ। ਹੁਣ ਮੈਂ ਸਾਰੇ ਨੂੰ ਮਿਕਸ ਕਰ ਦਿੱਤਾ ਚੰਗੀ ਤਰ੍ਹਾਂ। ਹੁਣ ਅਸੀਂ ਇਸ ਨੂੰ ਪੰਜ ਤੋਂ ਦਸ ਮਿੰਟ ਲਈ ਹੋਰ ਕਾੜ ਲੈਣਾ। ਹੁਣ ਤੁਸੀਂ ਇੱਥੇ ਵੇਖ ਸਕਦੇ ਹੋ ਇਸ ਦਾ ਕਲਰ ਕਿੰਨਾ ਸੋਹਣਾ ਆ ਗਿਆ ਹੈ ਤੇ ਥੋੜ੍ਹੀ ਜਿਹੀ ਮੈਨੂੰ ਨਾ ਇਹ ਹਜੇ ਵੀ ਥਿਨ ਲੱਗ ਰਹੀ ਹੈ, ਤੇ ਇਸ ਲਈ ਮੈਂ ਇਹਦੇ ਵਿੱਚ ਇੱਕ ਚਮਚ ਕੋਰਨਫਲੋਰ ਦਾ ਹੋਰ ਐਡ ਕਰਨਾ ਹੈ। ਇੱਕ ਚਮਚ ਤੁਸੀਂ ਕੋਰਨਫਲੋਰ ਦਾ ਹੋਰ ਐਡ ਕਰ ਸਕਦੇ ਹੋ, ਤਾਂ ਚਾਹੋ ਤਾਂ ਤੁਸੀਂ ਇਸ ਨੂੰ ਹੋਰ ਕਾੜ ਵੀ ਸਕਦੇ ਹੋ। ਹੁਣ ਤੁਸੀਂ ਵੇਖ ਸਕਦੇ ਹੋ ਕਿੰਨੀ ਸੋਹਣੀ ਗਾੜ੍ਹੀ ਸਾਡੀ ਚਟਨੀ ਤਿਆਰ ਹੋ ਗਈ ਹੈ। ਹੁਣ ਅਸੀਂ ਇਸ ਦੀ ਫਲੇਮ ਕਰ ਦਿੰਦੇ ਆਪਣੀ ਗੈਸ ਦੀ ਬੰਦ, ਕਿਉਂਕਿ ਇਸ ਨੇ ਪਏ ਪਏ ਹਜੇ ਠੰਡੀ ਹੋ ਕੇ ਹੋਰ ਵੀ ਗਾੜ੍ਹੇ ਹੋ ਜਾਣਾ। ਅਗਰ ਤੁਹਾਨੂੰ ਮੇਰੀ ਰੈਸਪੀਜ਼ ਵਧੀਆ ਲੱਗ ਰਹੀ ਨੇ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਇਹ ਰੈਸਪੀ ਬਹੁਤ ਹੀ ਵਧੀਆ ਬਣ ਕੇ ਤਿਆਰ ਹੁੰਦੀ ਹੈ, ਤੁਸੀਂ ਇੱਕ ਵਾਰ ਜ਼ਰੂਰ ਟਰਾਈ ਕਰਨਾ ਤੇ ਬਹੁਤ ਹੀ ਸਵਾਦ imli chutney ਲੱਗਦੀ ਹੈ ਤੇ ਇੱਕ ਹਫ਼ਤੇ ਤੱਕ ਤੁਸੀਂ ਇਸ ਨੂੰ ਸਟੋਰ ਕਰਕੇ ਰੱਖ ਸਕਦੇ ਹੋ, ਜ਼ਿਆਦਾ ਦੇਰ ਵੀ ਚੱਲ ਪੈਂਦੀ ਹੈ ਵੈਸੇ ਤਾਂ। ਹੁਣ ਆਪਾਂ ਮਿਲਦੇ ਕਿਸੇ ਹੋਰ ਬਿਹਤਰੀਨ ਰੈਸਪੀ ਦੇ ਨਾਲ, ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ।